ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਦੋਸਤੋ, ਇੱਕ ਕਿਹਾ ਜਾਂਦਾ ਕਿ ਜੰਗਲ ਦੇ ਵਿੱਚ ਇੱਕ ਵਾਰੀ ਇਲੈਕਸ਼ਨ ਹੋ ਗਿਆ ਔਰ ਉੱਥੇ ਜਿਹੜੇ ਰਹਿਣ ਵਾਲੇ ਸੀਗੇ, ਉਹਨਾਂ ਨੇ ਕਿਹਾ ਕਿ ਯਾਰ, ਆਹ ਜਿਹੜੇ ਬੰਦੇ ਆ, ਟਪੂਸੀਆਂ ਬੜੀਆਂ ਮਾਰਦੇ ਆ ਔਰ ਇਹਨਾਂ ਦਾ ਰੌਲਾ ਰੱਪਾ ਵੀ ਬੜਾ ਪਾਉਂਦੇ ਹੈਗੇ ਆ, ਆਪਾਂ ਇਹਨਾਂ ਨੂੰ ਇੱਕ ਵਾਰੀ ਬਣਾ ਕੇ ਦੇਖ ਲਈਏ। ਉਹਨਾਂ ਨੇ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਉਹ ਉਹਨਾਂ ਦੀ ਸਰਕਾਰ ਬਣਾ ਤੀ ਜਾਂ ਉਹਨਾਂ ਦਾ ਕੋਈ ਪ੍ਰਧਾਨ ਬਣਾ ਤਾ ਜਾਂ ਮੁੱਖ ਮੰਤਰੀ ਬਣਾ ਤਾ। ਲੇਕਿਨ ਮਸਲਾ ਉੱਥੇ ਇਹ ਹੋਇਆ ਕਿ ਉੱਥੇ ਤਾਂ ਅੰਧਕਾਰ ਪੈ ਗਿਆ ਔਰ ਗਦਰ ਪੈ ਗਿਆ। ਜਦੋਂ ਗਦਰ ਪੈ ਗਿਆ ਤੇ ਉਹ ਜਦੋਂ ਲੋਕ ਜਿਹੜੇ ਸੀ ਉੱਥੇ ਰਹਿਣ ਵਾਲੇ ਸੀਗੇ, ਉਹ ਜਾ ਕੇ ਜਦੋਂ ਕਹਿੰਦੇ ਜੀ ਸਾਡੇ ਤਾਂ ਬੱਚਿਆਂ ਦੀ ਸੁਰੱਖਿਅਤ ਨਹੀਂ ਹੈ, ਸਾਡਾ ਤਾਂ ਮਾਲ ਜਾਨ ਸੁਰੱਖਿਅਤ ਨਹੀਂ ਹੈ, ਔਰ ਸਾਡੇ ਤਾਂ ਉਹ ਘਰਾਂ ਤੱਕ ਜਿਹੜੇ ਹੈਗੇ ਆ ਕੇ ਤੇ ਬੱਚਿਆਂ ਨੂੰ ਮਾਰ ਜਾਂਦੇ ਹੈਗੇ ਨੇ। ਤੇ ਉਹ ਉੱਥੇ ਦਾ ਜਿਹੜਾ ਪ੍ਰਧਾਨ ਸੀਗਾ, ਉਹ ਕਹਿੰਦਾ ਵੀ ਦੇਖੋ ਵੀ ਉਹ ਕੀ ਕਰੇ, ਕੋਈ ਟਪੂਸੀ ਮਾਰੇ ਤੇ ਕਦੀ ਐਸ ਦਰਖਤ ਦੇ ਉੱਤੇ ਬਹਿ ਜਾ ਤੇ ਕਦੀ ਟਪੂਸੀ ਮਾਰੇ ਉਸ ਦਰਖਤ ਤੇ ਬਹਿ ਜਾ। ਉਹ ਕਹੇ ਵੀ ਭਾਈ ਪ੍ਰਧਾਨ ਜੀ, ਸਾਡਾ ਦੇਖੋ ਕੀ ਮਸਲਾ ਕੀ ਹੈ, ਦੇਖੋ ਇਹ ਸਾਡੇ ਤਾਂ ਹਾਲਾਤ ਬੜੇ ਖਰਾਬ ਹੈਗੇ ਨੇ। ਤੇ ਅੱਗੋਂ ਜਵਾਬ ਦਿੰਦਾ ਹੈ ਕਿ ਮੈਂ ਭੱਜ ਨੱਠ ਤੇ ਬੜੀ ਕਰ ਰਿਹਾ, ਤੁਹਾਡੇ ਸਾਹਮਣੇ ਹੀ ਹੈਗਾ, ਤੇ ਅੱਗੇ ਹੁਣ ਤੁਹਾਡਾ ਕੰਮ ਜਿਹੜਾ ਹੈਗਾ, ਤੁਹਾਡੇ ਕਿਸਮਤ ਹੈਗੀ ਆ। ਸੋ ਮੇਰੇ ਕਹਿਣ ਦਾ ਮਤਲਬ ਹੈ, ਦੇਖੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ, ਜਿਵੇਂ ਉਹ ਕੱਲ੍ਹ ਤਰਨ ਤਾਰਨ ਦੇ ਵਿੱਚ ਉਹ ਕਿਹੜੀ ਕੁੜੀ ਲਾਅ ਕਾਲਜ ਦੀ ਸੀਗੀ, ਉਹਦਾ ਕਤਲ ਹੋਇਆ, ਜਾਂ ਰੋਜ਼ਾਨਾ ਕਤਲ ਜਿਹੜੇ ਹੋ ਰਹੇ ਨੇ, ਜਲੰਧਰ ਹੋਇਆ ਜਾਂ ਕਿਤੇ ਵੀ ਹੋ ਰਹੇ ਨੇ, ਰੋਜ਼ਾਨਾ ਹੋ ਰਹੇ ਨੇ, ਜਿਹਨਾਂ ਦੀ ਗਿਣਤੀ ਨਹੀਂ ਹੈ। ਉਹ ਇਹਦੇ ਬਾਰੇ ਦੇ ਵਿੱਚ ਮਤਲਬ ਇਹ ਸੋਚਿਆ ਜਾਵੇ ਕਿ ਦੇਖੋ ਸਾਡਾ ਪੰਜਾਬ ਜਿਹੜਾ ਹੈਗਾ ਉਹ ਕਿਸ ਦਿਸ਼ਾ ਦੇ ਵਿੱਚ ਚਲਾ ਗਿਆ ਹੈ, ਜਾ ਨਹੀਂ ਰਿਹਾ, ਕਿਸ ਦਿਸ਼ਾ 'ਚ ਚਲਾ ਗਿਆ ਹੈਗਾ। ਸੋ ਸਰਕਾਰ ਨੂੰ ਜਿਹੜੀ ਹੈਗੀ ਆ, ਇਹ ਕਹਿੰਦੀ ਹੈ ਜੀ ਅਸੀਂ ਬੜੀ, ਕਦੀ DGP ਸਾਹਿਬ ਦਾ ਬਿਆਨ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ ਜੀ, ਅਸੀਂ ਜੀ ਬੜੀ ਹੈ ਜੀ, ਇਹ ਤਾਂ ਬੜੀ ਭੱਜ ਨੱਠ ਕਰ ਰਹੇ ਹਾਂ। ਲੇਕਿਨ ਭੱਜ ਨੱਠ ਦਾ ਰਿਜ਼ਲਟ ਕੀ ਨਿਕਲਣ ਡਿਆ ਹੋਇਆ, ਉਹ ਮੈਨੂੰ ਸਮਝ ਨਹੀਂ ਆ ਰਹੀ ਹੈਗੀ ਵੀ ਕੀ ਨਿਕਲਣ ਡਿਆ ਉਹਦਾ। ਜ਼ੀਰੋ ਜਿਹੜਾ ਰਿਜ਼ਲਟ ਜਿਹੜਾ ਉਹ ਨਿਕਲ ਰਿਹਾ ਹੈਗਾ। ਦੂਸਰੀ ਗੱਲ, ਮੈਂ ਤੁਹਾਡੀ ਇੱਕ ਗੱਲ ਹੋਰ ਕਰਾਂਗਾ। ਦੇਖੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਹੈਗਾ ਕਿ ਡ੍ਰੌਪ ਔਰ ਜਿਹੜਾ ਡਰਮ ਹੈਗਾ, ਇਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਨਸ਼ਾ ਜਿਹੜਾ ਹੈਗਾ, ਉਹ ਡ੍ਰੌਪ ਵੀ ਨਸ਼ਾ ਹੀ ਆ ਔਰ ਡਰਮ ਵੀ ਜਿਹੜਾ ਹੈਗਾ, ਉਹ ਨਸ਼ਾ ਹੀ ਆ।
ਆ ਗਿਆ ਇੱਕ
ਸੋ ਮਸਲਾ ਇਹ ਹੈਗਾ ਕਿ ਇਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਹੈ ਇਹਦੇ ਵਿੱਚ। ਔਰ ਮੇਰੇ ਕਹਿਣ ਦਾ ਸਿਰਫ ਮਤਲਬ ਇਹ ਹੈਗਾ ਕਿ ਅਸੀਂ ਜਿਹੜਾ ਬੰਦਾ ਇਸ ਤਰੀਕੇ ਦਾ, ਜਿਹੜਾ ਬੰਦਾ ਸਟੇਟ ਨੂੰ ਲੀਡ ਕਰਨ ਵਾਲਾ ਆਦਮੀ ਹੈਗਾ, ਉਹ ਬਿਲਕੁਲ ਆਦਮੀ ਜਿਹੜਾ ਹੈਗਾ, ਉਹ ਪੂਰਨ ਤੌਰ ਦੇ ਉੱਤੇ ਉਹ ਜਿਹੜਾ ਹੈਗਾ, ਉਹ ਜਿਹੜਾ ਨਸ਼ਾ ਮੁਕਤ ਜਾਂ ਨਸ਼ਾ ਰਹਿਤ ਹੋਣਾ ਚਾਹੀਦਾ ਹੈਗਾ।
ਸੋ ਜਿਹੜੇ ਸ਼ਰਾਬੀ ਕਬਾਬੀ ਆਦਮੀ ਹੁੰਦਾ, ਦੇਖੋ, ਸ਼ਰਾਬੀ ਆਦਮੀ ਜਿਹੜਾ ਹੈਗਾ ਉਹ ਸਹੀ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਸ਼ਰਾਬ ਪੀਂਦਾ ਕਿਉਂ ਆ? ਸਿਰਫ ਗਲਤ ਹੋਣ ਕਰਕੇ ਪੀਂਦਾ ਨਾ, ਗਲਤ ਬਣਨ ਕਰਕੇ ਪੀਂਦਾ ਨਾ। ਜਦੋਂ ਉਹ ਆਪਣੀ ਸੁਰਤ ਨੂੰ ਭੁਲਾਉਣ ਵਾਸਤੇ ਪੀਂਦਾ, ਗਲਤ ਹੋਣ ਵਾਸਤੇ ਤਾਂ ਉਹ ਸ਼ਰਾਬ ਪੀਂਦਾ, ਤੇ ਸ਼ਰਾਬ ਜਿਹੜਾ ਹੈਗਾ ਉਹ ਠੀਕ ਕਿਵੇਂ ਸ਼ਰਾਬੀ ਆਦਮੀ? ਸੋ ਇਹ ਹੈ ਪੰਜਾਬ ਦੀ ਸਥਿਤੀ ਜਿਹੜੀ ਅੱਜ ਤੁਸੀਂ ਭੁਗਤ ਰਹੇ ਹੋ। ਇੱਕ ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ ਸੀਗਾ, ਉਹ ਮੈਂ ਕਹਿਣੀ ਚਾਹੁੰਦਾ ਸੀ ਕਿਉਂਕਿ ਮੈਂ ਹੁਣ ਅੱਜ ਚੰਡੀਗੜ੍ਹ ਹੈਗਾ, ਮੈਂ ਸ਼ਾਇਦ ਕੱਲ੍ਹ ਵੀ ਚੰਡੀਗੜ੍ਹ ਹੀ ਰਹਾਂਗਾ। ਮੈਂ ਪਰਸੋਂ ਜਿਹੜੀ ਹੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਦੋ ਵਾਰੀ ਮੈਂ ਉਹਨਾਂ ਦੇ ਨਾਲ ਜਿਹੜਾ ਰਾਬਤਾ, ਜਿਹੜਾ ਉਹਨਾਂ ਦੇ ਕੰਸਰਨ ਜਿਹੜੇ ਅਥਾਰਟੀ ਸੀ ਉਹਨਾਂ ਨਾਲ ਕਾਇਮ ਕੀਤਾ ਔਰ ਉਹਦੇ ਬਾਰੇ ਦੇ ਵਿੱਚ ਮੈਂ ਲਿਖਿਆ ਵੀ ਔਰ ਉਹਦੇ ਬਾਰੇ ਦੇ ਵਿੱਚ ਮੈਂ ਕਿਹਾ ਵੀ ਕਿ ਮੁੱਖ ਮੰਤਰੀ ਸਾਹਿਬਾਨ ਨੂੰ ਜਾਂ ਮੁੱਖ ਮੰਤਰੀ ਦੇ ਸਰਕਾਰ ਨੂੰ ਇਹ ਕਹਿਣ ਕਿ ਜਿਹੜਾ 10 ਲੱਖ ਦਾ ਸਾਡਾ ਆਹ ਜਿਹੜਾ ਬੀਮਾ ਤੁਸੀਂ ਯੋਜਨਾ ਬਣਾਈ ਹੈਗੀ ਆ, ਇਹ ਬੀਮਾ ਯੋਜਨਾ ਜਿਹੜੀ ਹੈਗੀ ਆ, ਇਹਦਾ ਅਸਲ ਦੇ ਵਿੱਚ ਕਲੈਰੀਫਿਕੇਸ਼ਨ ਦਿਓ ਕਿ ਹੈ ਕੀ ਹੈ, ਫੰਡਾ ਕੀ ਹੈ, ਕਿਉਂਕਿ ਲੋਕ ਗੁੰਮਰਾਹ ਹੋ ਰਹੇ ਹੈਗੇ ਇਹਦੇ ਇਸ ਮੁਤੱਲਕ ਦੇ ਵਿੱਚ। ਉਹ ਕੱਲ੍ਹ ਮੈਂ ਦੇਖ ਰਿਹਾ ਸੀਗਾ ਕਿ ਮੁੱਖ ਮੰਤਰੀ ਦਾ ਇੱਕ ਬਿਆਨ ਆਇਆ ਜਿਹਦੇ ਵਿੱਚ ਉਹ ਕੋਈ ਸਪਸ਼ਟ ਸਥਿਤੀ ਨਹੀਂ ਉਹਨਾਂ ਨੇ ਦੱਸੀ ਕਿ ਇਹ ਜਿਹੜਾ ਤਮਾਸ਼ਾ ਜਿਹੜਾ 10 ਲੱਖ ਰੁਪਏ ਵਾਲਾ ਹੈਗਾ, ਇਹ ਹੈ ਕੀ ਹੈਗਾ। ਉਹਦੇ ਵਿੱਚ ਵੀ ਉਹ ਗੋਲ-ਮੋਲ ਜਿਹੀ ਗੱਲ ਕਰ ਗਏ ਹੈਗੇ ਨੇ ਜੀ, ਤੁਸੀਂ ਜਾਓ ਜੀ, ਸਾਡੀ ਗਵਰਨਮੈਂਟ ਜਿਹੜੀ ਹੈ ਤੁਹਾਡਾ ਇਲਾਜ ਕਰਾਊ ਜੀ, ਕਿੱਦਾਂ ਕਰਾਊ, ਕਿਵੇਂ ਕਰਾਊ, ਉਹਦੇ ਕੀ ਪੈਕੇਜ ਨੇ ਜਿਹੜੇ ਹੈਗੇ ਨੇ, ਜਾਂ ਟ੍ਰਿਬਿਊਨ ਦੇ ਵਿੱਚ ਅਖਬਾਰ 'ਚ ਲੱਗੀ ਸੀ ਜਾਂ ਸੋਸ਼ਲ ਮੀਡੀਆ ਤੇ ਆ ਰਿਹਾ, ਇਹਦੇ ਬਾਰੇ ਦੇ ਵਿੱਚ ਕੋਈ ਸਥਿਤੀ ਜਿਹੜੀ ਹੈ ਉਹ ਸਪਸ਼ਟ ਨਹੀਂ ਕੀਤੀ। ਇੱਥੋਂ ਸਾਬਤ ਹੋ ਰਿਹਾ ਕਿ ਇਹ ਜਿਹੜਾ ਕੰਮ ਹੈਗਾ, ਜਿਹੜਾ ਬੀਮੇ ਵਾਲਾ ਕੰਮ ਹੈਗਾ, ਇਹ ਵੀ ਇੱਕ ਲੋਕਾਂ ਦੇ ਨਾਲ ਜਿੱਦਾਂ ਪਿਛਲੇ ਮਹਿਲਾਵਾਂ ਦਾ 10,000 ਰੁਪਈਆ ਕਰ ਜਿਹੜਾ ਉਹਦੀ ਤੁਹਾਡੇ ਜਿਹੜਾ ਸੀਗਾ, ਕਹਿ ਰਹੇ ਸੀਗੇ ਜੀ ਅਸੀਂ ਉਹ ਉਹਨਾਂ ਦੀ ਪੈਨਸ਼ਨ ਲਾਉਣੀ ਹੈਗੀ ਹੈ, ਉਹਦੇ ਹਿਸਾਬ ਦੇ ਨਾਲ ਇਹ ਵੀ ਇੱਕ ਜਿਹੜਾ ਫਰਾਡ ਹੈਗਾ। ਉਧਰ ਜਿਹੜੇ ਐਸ 26 ਦੇ ਵਿੱਚ ਇਲੈਕਸ਼ਨ ਹੋਣੇ ਨੇ ਸਟੇਟਾਂ ਦੇ ਵਿੱਚ, ਗੋਆ ਵਗੈਰਾ ਦੇ ਵਿੱਚ, ਉੱਥੇ ਜਾ ਕੇ ਇਹ ਤਮਾਸ਼ਾ ਕਰਨਗੇ ਇਹ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਸੋ ਮੈਂ ਕਹਿਣਾ ਚਾਹੁੰਦਾ ਇਹ ਸੀਗਾ ਕਿ ਦੇਖੋ, ਇਹ ਜਿਹੜੀ ਪੋਜੀਸ਼ਨ ਹੈਗੀ ਅੱਜ ਦੀ ਜਿਹੜੀ ਸਟੇਟ ਦੀ ਪੋਜੀਸ਼ਨ ਹੈਗੀ, ਇੱਕ ਟਕਾ ਵੀ ਕੋਈ ਦਵਾਨੀ ਵੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ ਨੂੰ ਤਿਆਰ ਨਹੀਂ ਹੈ। ਕਿਉਂ ਕਰੇਗਾ ਕੋਈ? ਕਿਉਂਕਿ ਪੰਜਾਬ ਦੇ ਜੇ ਅਗਰ ਹਾਲਾਤ ਹੀ ਅਬਨੋਰਮਲ ਹੋਣਗੇ ਤੇ ਕੋਈ ਇਨਵੈਸਟਰ ਜਿਹੜਾ ਇਨਵੈਸਟਮੈਂਟ ਨਹੀਂ ਕਰੇਗਾ। ਹਾਲਾਤ ਅਬਨੋਰਮਲ ਇੰਨੇ ਹੈਗੇ ਕਿ ਇੱਕ ਨੇ ਦਿੱਤੀ ਹੈਗੀ ਹੈ, ਸਰਵੇ ਆਇਆ ਹੈਗਾ ਕਿ ਪੰਜਾਬ ਦੇ ਵਿੱਚ 50% ਲੋਕ ਜਿਹੜੇ ਨੇ ਉਹ ਜਿਹੜੇ ਨੇ ਉਹ ਮਤਲਬ ਇਹ ਹੈ ਕਿ ਜਿਹੜੇ ਰੈਂਸਮ ਜਾਂ ਜਿਹੜੇ ਫਿਰੌਤੀ ਵਗੈਰਾ ਹੁੰਦੀਆਂ ਨੇ,
आ गया, एक मिनट के अंकल की वीडियो बना रहा
ਜਿਹੜੀ ਹੈਗੀ ਹੈ, ਪੁਲਿਸ ਦੇ ਕੋਲ ਕੋਈ ਕੰਪਲੇਂਟ ਨਹੀਂ ਕਰਦਾ।
बाहर देख खिड़की पे।
ਔਰ ਉਹ ਜਿਹੜੇ ਹੈਗੇ ਨੇ ਉਹ ਚੁੱਪ ਚਪੀਤੇ ਹੀ ਉਹਨਾਂ ਦੇ ਨਾਲ ਜਿਹੜੇ ਹੈਗੇ ਨੇ ਰੈਂਸਮ ਕਰਨ ਵਾਲੇ ਨੇ, ਉਹਨਾਂ ਦੇ ਗੈਂਗਸਟਰ ਵਗੈਰਾ ਦੇ ਨਾਲ, ਉਹਨਾਂ ਨਾਲ ਉਹ ਕਰ ਲੈਂਦੇ ਹੈਗੇ ਆ, ਸਮਝੌਤੇ ਕਰ ਲੈਂਦੇ। ਸੋ ਇਹ ਜਿਹੜਾ ਸਾਰਾ ਸਿਸਟਮ ਹੈ, ਇਹ ਕੋਲੈਪਸ ਹੋਇਆ ਪਿਆ ਪੰਜਾਬ ਦੇ ਵਿੱਚ।
ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਾਂਗਾ। ਦੇਖੋ, ਸਾਡੀ ਜਿਹੜੀ ਨੈਸ਼ਨਲ ਜਸਟਿਸ ਪਾਰਟੀ ਹੈਗੀ ਆ, ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਕਰ ਰਹੇ ਹੈਗੇ ਆ।
ਬਾਰੀ में देख, ਬਾਰੀ में।
ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ 27 ਦੇ ਵਿੱਚ ਕੋਈ ਐਸਾ ਕੰਮ ਨਾ ਕਰ ਬੈਠਿਓ ਜਿਹਦੇ ਨਾਲ ਪੰਜਾਬ ਜਿਹੜਾ ਹੈਗਾ ਫਿਰ ਭੱਠੀ ਦੇ ਵਿੱਚ ਝੁਕ ਜਾਵੇ। ਸੋ ਆਓ ਅਸੀਂ ਰਲ ਮਿਲ ਕੇ ਇੱਕ ਐਸਾ ਪੰਜਾਬ ਨੂੰ ਬਦਲਾਅ ਲਿਆਈਏ, ਅਸੀਂ ਪੰਜਾਬ ਦੇ ਵਿੱਚ ਸਥਿਤੀ ਬਣਾਈਏ, ਕਿਉਂਕਿ ਸਾਡੇ ਕੋਲ ਤਜਰਬਾ, ਸਾਡੇ ਕੋਲ ਸਾਰੀ ਚੀਜ਼ ਹੈਗੀ ਹੈ। ਔਰ ਇਹ ਜਿਹੜਾ ਪੰਜਾਬ ਦੀ ਵਾਂਗਡੋਰ ਹੈਗੀ 27 ਦੇ ਵਿੱਚ ਬੜੇ ਇੱਕ ਸਿਆਣੇ ਬੰਦਿਆਂ ਦੇ ਹੱਥਾਂ ਦੇ ਵਿੱਚ ਦਿੱਤੀ ਜਾਵੇ ਤੇ ਤਾਂ ਹੀ ਪੰਜਾਬ ਦਾ ਬਚਾਅ ਹੈ। ਅਦਰਵਾਈਜ਼ ਜਿਹੜਾ ਜੋ ਸਥਿਤੀ ਹੈਗੀ ਆ, ਉਹ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈਗਾ, ਵਾਰ-ਵਾਰ ਉਹਦਾ ਜ਼ਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਪੰਜਾਬ ਇਸ ਟਾਈਮ 100% ਜਿਹੜਾ ਭੱਠੀ 'ਚ ਝੋਕਿਆ ਗਿਆ ਹੈ। ਲਾਅ ਐਂਡ ਆਰਡਰ ਦੀ ਬੜੀ ਪ੍ਰੋਬਲਮ। ਦੇਖੋ ਨਾ, ਉਹ ਕੁੜੀ ਮਾਰ ਦਿੱਤੀ ਜਿਹੜੀ ਹੈਗੀ, ਉਹ ਜਿਹੜੀ ਵਕੀਲ ਹੈਗੀ ਹੈ। ਅੱਗੇ ਤਾਂ ਗੈਂਗਸਟਰਾਂ ਦੀ ਗੱਲ ਹੁੰਦੀ ਸੀ ਜਾਂ ਹੋਰ ਹੁੰਦੀ ਸੀ, ਨਸ਼ਿਆਂ ਦੀ ਗੱਲ ਹੁੰਦੀ ਸੀ। ਇਸ ਤਰੀਕੇ ਨਾਲ ਕਿਸੇ ਦੀ ਲਾਈਫ ਲਿਬਰਟੀ ਜਿਹੜੀ ਸਿਕਿਉਰ ਨਹੀਂ। ਸੋ ਮੈਂ ਆਸ ਕਰਦਾ ਹੈਗਾ ਕਿ ਪੰਜਾਬ ਦੇ ਲੋਕ 27 ਦੇ ਵਿੱਚ ਬੜੇ ਸੋਚ ਸਮਝ ਕੇ ਜਿਹੜੀ ਵੋਟ ਪਾਉਣਗੇ। ਔਰ ਮੈਂ ਤੁਹਾਨੂੰ ਆਪਣੀ ਪਾਰਟੀ ਰਾਸ਼ਟਰੀ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਇੱਕ ਆਸ਼ਵਾਸਨ ਦਵਾਉਣਾ ਕਿ ਸਾਡੀ ਪਾਰਟੀ ਜਿਹੜੀ ਹੈਗੀ ਆ, ਉਹ ਬਿਲਕੁਲ ਅਸੀਂ ਨਸ਼ਾ ਮੁਕਤ ਪੰਜਾਬ ਰੱਖਾਂਗੇ, ਸ਼ਰਾਬ ਤੋਂ ਵੀ ਨਸ਼ਾ ਮੁਕਤ ਪੰਜਾਬ ਰੱਖਾਂਗੇ। ਔਰ ਸਾਡੇ ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਸਾਡੇ ਜਿਹੜੇ ਦੋਸਤ ਨੇ, ਸਾਡੇ ਜਿੰਨੇ ਵੀ ਸਾਡੇ ਸਾਥੀ ਨੇ, ਉਹ ਬਿਲਕੁਲ ਜਿਹੜਾ ਨਸ਼ਾ ਦੇ ਜਿਹੜੇ ਨੇ ਉਹ ਤੋਂ ਬਹੁਤ ਦੂਰ ਨੇ। ਸੋ ਅਸੀਂ ਚਾਹਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਇੱਕ ਸਵੱਛ ਜਿਹੜਾ ਪ੍ਰਸ਼ਾਸਨ ਦਈਏ। ਇਹੀ ਆਸ ਕਰਦਾ ਹੋਇਆ ਮੈਂ ਲੋਕਾਂ ਕੋਲ, ਪੰਜਾਬ ਦਿਆਂ ਕੋਲੋਂ ਇੱਕ ਆਸ ਕਰਦਾ ਹੈਗਾ ਕਿ 27 ਦੇ ਵਿੱਚ ਅਸੀਂ ਜਿਹੜਾ ਹੈਗਾ, ਅਸੀਂ ਬਹੁਤ ਬਿਹਤਰ ਤਰੀਕੇ ਨਾਲ ਆਪਣੇ ਮਤਲਬ ਦੀ ਔਰ ਪੰਜਾਬ ਦੇ ਹਿੱਤ ਦੀ ਔਰ ਦੇਸ਼ ਦੇ ਹਿੱਤ ਦੀ ਜਿਹੜੀ ਉਹ ਸਰਕਾਰ ਚੁਣਾਂਗੇ। ਔਰ ਇਸ ਤਰੀਕੇ ਦੀ ਸਰਕਾਰ ਜਿਸ ਤਰੀਕੇ ਦੀ ਚੱਲ ਰਹੀ ਹੈ, ਇਹਨਾਂ ਨੂੰ ਬਿਲਕੁਲ ਨਕਾਰਾਂਗੇ। ਜਿਹਨਾਂ ਵੀ ਪਾਰਟੀਆਂ ਨੇ ਕੋਈ ਪੰਜਾਬ ਨੂੰ ਬਰਬਾਦ ਕੀਤਾ, ਉਹਨਾਂ ਨੂੰ ਨਕਾਰਾਂਗੇ। ਧੰਨਵਾਦ।